ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਾਂ ਕੱਟ ਰਹੇ ਹਾਂ ਜੀ ਅੱਜ ਬੋਟ ਨੈਕ ਵਾਲੀ ਕੁੜਤੀ। ਇਹਦੇ ਵਿੱਚ ਆਪਾਂ ਨੇ ਗਲਾ ਜਿਹੜਾ ਬਣਾਉਣਾਗਾ, ਉਹ ਬੋਟ ਨੈਕ ਬਣਾਉਣਾਗਾ ਤੇ ਉਹਦੀਆਂ ਕਾਟਾਂ ਕਿਵੇਂ ਪੈਂਦੀਆਂ ਨੇ, ਅੱਜ ਉਹਦੇ ਬਾਰੇ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਜੀ। ਇਸ ਲਈ ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖ ਲਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਇਹ ਜਿਹੜਾ ਨੈਕ ਬਣਦਾ ਜੀ, ਇਹ ਅੱਗੇ ਤੇ ਪਿੱਛੇ ਦੋਨੋਂ ਸੇਮ ਬਣਦਾਗਾ। ਇਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਆਪਾਂ ਨੇ ਕੀ ਕਰਨਾ ਪਹਿਲਾਂ ਜੀ, ਤੁਸੀਂ ਕੁੜਤੀ ਦੀ ਚੌੜਾਈ ਵੀ ਜਿੰਨਾ ਵੀ ਘੇਰਾ ਰੱਖਣਾਗਾ, ਹਿੱਪ ਰੱਖਣੀ ਆ, ਉਹਦੇ ਹਿਸਾਬ ਨਾਲ ਚੌੜਾਈ ਤੇ ਜਿੰਨੀ ਲੰਬਾਈ ਰੱਖਣੀ ਹੈ ਵੀ ਐਕਸਟਰਾ ਮਾਰਜਨ ਰੱਖ ਕੇ ਉਹ ਤੁਸੀਂ ਤਾਰ ਲਿਓ। ਤਾਰ ਕੇ ਤੁਸੀਂ ਕਰੀਜ ਬਣਾ ਲਿਓ। ਨੀਚੇ ਆਪਾਂ ਨੇ ਜੀ ਪਿਛਲਾ ਪੱਲਾ ਰੱਖਣਾ, ਉੱਪਰ ਆਪਾਂ ਨੇ ਅੱਗੇ ਵਾਲਾ ਪੱਲਾ ਰੱਖਣਾਗਾ ਵੀ ਮੂਹਰਲਾ, ਮਤਲਬ ਕਿ ਦੋਨੋਂ ਪੱਲੇ ਆਪਾਂ ਵਿਛਾ ਲਾਂਗੇ। ਇੱਕ ਸਾਈਡ ਦੋਨੋਂ ਪੱਲਿਆਂ ਦੀ ਜਿਹੜੀ ਸੈਂਟਰ ਕਰੀਜ਼ ਹੋਣੀ ਚਾਹੀਦੀ ਹੈ। ਇੱਕ ਸਾਈਡ ਓਪਨ ਸਾਈਡ ਹੋ ਗਈ, ਉਧਰਲੀ ਸਾਈਡ ਤੋਂ ਆਪਾਂ ਨੇ ਕਾਟਾਂ ਪਾਉਣੀਆਂ ਨੇ, ਇੱਕ ਜੁਆਇੰਟ ਸਾਈਡ ਹੋ ਗਈ। ਇਹ ਜਿਹੜੀ ਜੁਆਇੰਟ ਸਾਈਡ ਹੁੰਦੀ ਹੈ ਸੈਂਟਰ ਕਰੀਜ਼ ਵਾਲੀ, ਇਹਦੇ ਵਿੱਚ ਆਪਾਂ ਨੇ ਗਲਾ ਬਣਾਉਣਾਗਾ। ਜਿਹੜੀ ਓਪਨ ਸਾਈਡ ਆ, ਇੱਧਰੋਂ ਆਪਾਂ ਨੇ ਮੋਢੇ ਫਿਟਿੰਗ ਦੀ ਸਿਲਾਈ ਇੱਧਰੋਂ ਕੱਢਣੀ ਹੈ ਜੀ। ਇਸ ਗੱਲ ਦਾ ਖਾਸ ਧਿਆਨ ਰੱਖਿਆ ਕਰੋ, ਕਿਉਂਕਿ ਜੇ ਆਪਾਂ ਤੁਹਾਨੂੰ ਘੇਰਾ ਜਾਂ ਲੰਬਾਈਆਂ ਤਾਰਦੇ ਦੀ ਵੀਡੀਓ ਬਣਾਉਂਦੇ ਹਾਂ ਤਾਂ ਬਹੁਤ ਲੰਬੀ ਹੋ ਜਾਂਦੀ ਹੈ ਜੀ। ਉਹ ਮੈਂ ਹਰ ਇੱਕ ਵੀਡੀਓ ਦੇ ਵਿੱਚ ਐਵੇਂ ਦੱਸਦੀ ਹੁੰਦੀ ਹਾਂ ਜੀ ਵੀ ਤੁਸੀਂ ਜਿਹੜਾ 4 ਇੰਚ ਚਾਕਾਂ 'ਚ ਤੇ 3 ਇੰਚ ਘੇਰੇ ਲੰਬਾਈ 'ਚ, ਇਹ ਤੁਸੀਂ ਰੱਖ ਕੇ ਇਹਦਾ ਤੁਸੀਂ ਕੱਪੜਾ ਤਾਰ ਲੈਣਾ। ਇਹ ਸਾਰਿਆਂ 'ਚੋਂ ਪਹਿਲਾਂ ਤਾਂ ਜੀ ਉੱਪਰ ਆਪਾਂ ਤੀਰੇ ਤੇ ਜਿਹੜਾ ਕੱਪੜਾ ਵੱਧ ਘੱਟ ਹੈ ਉੱਥੇ ਨਿਸ਼ਾਨ ਲਾ ਕੇ ਤਾਰ ਲਾਂਗੇ ਜੀ। ਜਿਵੇਂ ਵੀ ਆਪਾਂ ਨੇ ਇੱਥੇ ਤੱਕ ਆਪਣੀ ਕੁੜਤੀ ਦੀ ਲੰਬਾਈ ਤਾਰਨੀ ਹੈਗੀ। ਹੁਣ ਜਿਵੇਂ ਜੇਕਰ ਉਹਨਾਂ ਆਪਾਂ ਤੀਰਾ ਰੱਖਦੇ ਹਾਂ 11, ਜਿਹਦਾ ਗਲਾ ਪਿੱਛੋਂ ਬਣਦਾ ਗਾ ਨਾ, ਉਹ 11 ਰੱਖਦੇ ਹਾਂ। ਇਹਦਾ ਗਲਾ ਜੀ ਲਗਭਗ 14 ਇੰਚ ਵੀ 7 ਇੰਚ ਦੇ ਹਿਸਾਬ ਨਾਲ ਤੀਰਾ ਤਾਰਾਂਗੇ। ਇਹਦਾ 14 ਇੰਚ ਨਾਰਮਲ ਜਿਹੜਾ ਨਾਪ ਹੁੰਦਾ ਵੀ 18 19 ਜਿਹੜੀ ਫਿਟਿੰਗ ਵਾਲਾ ਨਾਪ ਹੁੰਦਾ, ਉਹਦਾ 14 ਇੰਚ ਰੱਖਿਆ ਜਾਂਦਾ। ਜਿਵੇਂ ਕਿ ਵੈਨ, ਜਿਹੜਾ ਵੈਨ ਕਾਲਰ ਹੈਗਾ, ਉਹਦਾ ਗਲਾ ਪਿੱਛੋਂ ਬੰਦ ਹੁੰਦਾ। ਇਹਦਾ ਬੰਦ ਵੀ ਨਹੀਂ ਕਹਿ ਸਕਦੇ ਜੀ, ਇਹਦਾ 4-5 ਇੰਚ ਦਾ ਗਲਾ ਬਣਦਾ ਗਾ। ਇਹਦੀ ਜਿਹੜੇ ਗਲੇ ਦੀ ਚੌੜਾਈ ਹੈਗੀ, ਉਹ 8 ਤੋਂ ਲਾ ਕੇ 9 ਇੰਚ ਤੱਕ ਚੌੜਾ ਹੁੰਦਾ ਗਾ ਤੇ 5 ਇੰਚ ਤੱਕ ਇਹ ਗਲਾ ਆਪਾਂ ਲੰਬਾ ਰੱਖ ਸਕਦੇ ਆਂਗੇ। ਪਰ ਇਹਨੂੰ ਆਪਾਂ 8-9 ਇੰਚ ਦੀ ਲੰਬਾਈ ਤੇ ਨਹੀਂ ਲੈ ਕੇ ਜਾ ਸਕਦੇ ਜਿਹੜਾ ਬੋਟ ਨੈਕ ਗਲਾ ਹੁੰਦਾ। ਇਹਨੂੰ ਬੋਟ ਨੈਕ ਇਸ ਲਈ ਕਿਹਾ ਜਾਂਦਾ ਕਿਉਂਕਿ ਇਹ ਜਿਵੇਂ ਕਿਸ਼ਤੀ ਦੀ ਸ਼ੇਪ 'ਚ, ਜਿਵੇਂ ਕਿ ਆਪਣੀ ਬੋਟ ਦੀ ਸ਼ੇਪ ਬਣੀ ਹੁੰਦੀ ਆ, ਉਸ ਸ਼ੇਪ 'ਚ ਬਣਦਾ ਗਾ। ਉਹ ਤੁਹਾਨੂੰ ਕੱਲ੍ਹ ਨੂੰ ਵੀਡੀਓ ਪਾਵਾਂਗੇ ਆਪਾਂ ਗਲਾ ਕਟਿੰਗ ਕਰਨ ਦੀ ਵੀ ਤੇ ਬਣਾਉਣ ਦੀ ਵੀ। ਅੱਜ ਆਪਾਂ ਸਿਰਫ ਕੁੜਤੀ ਕੱਟ ਰਹੇ ਆਂਗੇ। ਆਪਾਂ ਮੋਢੇ ਦਾ ਨਿਸ਼ਾਨ ਲਾ ਲੈਣਾ ਜੀ, ਜਿਵੇਂ ਕਿ ਨਾਰਮਲ ਕੁੜਤੀ ਤੇ ਲਾਉਂਦੇ ਆਂਗੇ। ਬਸ ਇਹ ਤੇ ਇੱਕ ਦੋ ਕੁ ਕਾਟਾਂ ਦੀ ਜਿਹੜਾ ਫਰਕ ਹੁੰਦਾ। ਤੇ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਨੇ, ਬਾਕੀ ਨਿਸ਼ਾਨ ਆਪਾਂ ਨੇ ਸਾਰੇ ਲਾ ਲੈਣੇ ਨੇ। ਸਿਰਫ ਕਾਟਾਂ ਜਿਹੜੀ ਮੋਢੇ ਵਾਲੀ ਕਾਟ ਹੈ, ਉੱਥੋਂ ਆਪਣੀ ਇਹ ਕਾਟ ਵੱਧ ਘੱਟ ਹੁੰਦੀ ਹੈ। ਦੇਖੋ, ਇੱਕ ਤਾਂ ਇਹਦਾ ਤੀਰਾ ਵੱਡਾ ਰੱਖਿਆ ਜਾਂਦਾ ਗਾ, ਜਿਵੇਂ ਕਿ ਆਪਾਂ ਜਿਹੜਾ ਵੀ ਬੰਦ ਜਿਵੇਂ ਹਾਫ ਵੈਨ ਵੀ ਬਣਾਉਂਦੇ ਆ ਤਾਂ ਉਹਦਾ ਵੀ ਤੀਰਾ ਵੱਧ ਰੱਖਿਆ ਜਾਂਦਾ ਗਾ, ਤੇ ਵੀ ਵੈਨ ਕਾਲਰ ਵਾਲਾ ਬਣਾਉਂਦੇ ਆ ਉਹਦਾ ਵੀ ਤੀਰਾ ਵੱਧ ਰੱਖਿਆ ਜਾਂਦਾ। ਜੇਕਰ ਕੁੜਤਾ ਟਾਈਪ ਆਪਾਂ ਬਣਾਉਂਦੇ ਆਂਗੇ, ਉਹਦਾ ਵੀ ਤੀਰਾ ਵੱਧ ਰੱਖਿਆ ਜਾਂਦਾ। ਮਤਲਬ ਕਿ ਜਿਹੜਾ ਗਲਾ ਪਿੱਛੋਂ ਵੀ ਛੋਟਾ ਰਹਿ ਜਾਂਦਾ ਗਾ, ਪਿੱਛੋਂ ਆਪਾਂ ਗਲਾ ਨਹੀਂ ਬਣਾਉਂਦੇ, ਵੀ ਉਹਦਾ ਜਿਹੜਾ ਤੀਰਾ ਵੱਧ ਰੱਖਿਆ ਜਾਂਦਾ ਗਾ। ਇਹਦੀ ਜਿਹੜੀ ਆਪਾਂ ਨੇ ਕੱਪ ਪਲੇਟ ਵਾਲੀ ਨਿਸ਼ਾਨ ਲਾਉਣੇ ਨੇ, ਇਹ ਬਿਲਕੁਲ ਬਾਕਸ ਦੇ ਕਾਰਨਰ 'ਚੋਂ ਲਾਉਣੇ ਨੇ, ਕਿਉਂਕਿ ਇਹਦਾ ਆਪਾਂ ਨੇ ਤੀਰਾ ਵੱਧ ਰੱਖਿਆ ਗਾ। ਤੇ ਫਿਰ ਜਿਹੜਾ ਆਪਾਂ ਨੇ ਨੀਚੋਂ ਜੀ ਅੰਦਰ ਨੂੰ ਨਿਸ਼ਾਨ ਲਾਉਣਾ ਹੁੰਦਾ ਗਾ ਮੋਢੇ ਵਾਲਾ, ਉਹ ਆਪਾਂ ਨੇ ਨਾਰਮਲ ਆਪਾਂ ਲਾਉਂਦੇ ਆ ਅੱਧਾ ਇੰਚ ਦਾ। ਇਹਦਾ ਆਪਾਂ ਨੇ ਕੀ ਕਰਨਾ ਗਾ, 1 ਇੰਚ ਤੋਂ ਸਿਰਫ ਇੱਕ ਸੂਤ ਘੱਟ ਨਿਸ਼ਾਨ ਲਾਉਣਾ ਗਾ। ਇਹਦੇ ਵਿੱਚ ਇਹ ਵਾਲੀ ਕਾਟ ਇੰਨੀ ਜ਼ਿਆਦਾ ਪੈਂਦੀ ਹੈ ਜੀ, ਕਿਉਂਕਿ ਜਿਹੜਾ ਇਹਦਾ ਤੀਰਾ ਵੱਡਾ ਹੋਣ ਕਰਕੇ ਫਿਰ ਆਪਣੇ ਅੱਗੋਂ ਵੀ ਗਲੇ ਵੀ ਮੋਢਾ ਅੱਗੇ ਵਾਲਾ ਮੋਢਾ ਫੁੱਲਿਆ ਜਿਹਾ ਨਹੀਂ ਰਹਿੰਦਾ ਹੁੰਦਾ। ਇਸ ਕਰਕੇ ਬੋਟ ਨੈਕ ਦੇ ਵਿੱਚ ਇਹ ਵਾਲੀ ਕਾਟ ਜਿਹੜੀ ਵੱਧ ਪੈਂਦੀ ਹੈਗੀ। ਤੇ ਆਪਾਂ ਨੇ ਦੇਖੋ 5.5 ਤੋਂ ਵਧਾਉਣਾ ਨਹੀਂ ਹੈਗਾ ਇਹ। ਅਸਲ ਵਿੱਚ ਤਾਂ ਇਹ 4.5 ਇੰਚ ਲੰਬਾਈ ਤੇ 4 ਇੰਚ ਚੌੜਾਈ ਵਾਲਾ ਗਲਾ ਵਧੀਆ ਬਣਦਾ ਗਾ। ਉਹ ਆਪਾਂ ਕੱਲ੍ਹ ਨੂੰ ਜਦੋਂ ਬੁਕਰਮ ਪੱਟੀ ਕੱਟਾਂਗੇ, ਤੁਹਾਨੂੰ ਉਦੋਂ ਸ਼ੇਪ ਬਣਾ ਕੇ ਦੱਸਾਂਗੇ। ਊਂ ਇਹਦਾ ਆਈਡੀਆ ਜਾਂ ਇਹ ਹੁੰਦਾ ਜੀ, ਇਸ ਤਰੀਕੇ ਦੀ ਸ਼ੇਪ ਹੈ ਜਿਹੜੀ ਬਣਦੀ ਹੈਗੀ। ਇਹ ਗਲਾ ਬਹੁਤ ਸੋਹਣਾ ਬਣਦਾ ਜੀ ਤੇ ਇਹਨੂੰ ਬਣਾਉਣਾ ਵੀ ਜਮੀ ਬਿਲਕੁਲ ਸੌਖਾ ਗਾ। ਤੇ ਇਹਦੇ ਵਿੱਚ ਆਪਾਂ ਨੇ ਤੀਰੇ ਦੀ ਕਾਟ ਪਾਈ ਹੈ ਜੀ ਅੱਧਾ ਇੰਚ। ਇਹ ਕਾਟ ਪਾਈ ਆਪਾਂ ਨੇ ਮੋਢਿਆਂ ਵਾਲੀ ਸਾਈਡ ਤੋਂ ਡਾਊਨ ਕੀਤੀ ਹੈ, ਮਤਲਬ ਕਿ ਇਹ ਤਾਂ ਕੀਤੀ ਹੈ ਜੀ। ਇਹਦਾ ਗਲਾ ਜਿਵੇਂ ਕਿ ਮੈਂ ਹਰੇਕ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ ਵੀ ਜੇ ਆਪਣਾ ਪਿਛਲਾ ਗਲਾ ਛੋਟਾ ਗਾ ਤਾਂ ਆਪਾਂ ਨੇ ਇਹ ਕਾਟ ਪਾ ਦੇਣੀ ਹੈ। ਇਹ ਦੇਖੋ ਜੀ, ਹੁਣ ਆਪਾਂ ਨੇ ਇੱਥੋਂ ਨਿਸ਼ਾਨ ਲਾ ਦੇਣਾ ਗਾ, ਇਹਨੂੰ ਅੰਦਰ ਨੂੰ ਰੱਖਣੀ ਹੈ। ਜਿਹੜੀ ਇਹਦੀ ਫਰੰਟ ਮੋਢੇ ਦੀ ਕਾਟ ਹੈ, ਉਹ ਅੰਦਰ ਨੂੰ ਪਊਗੀ। ਜਿਵੇਂ ਕਿ ਜੇਕਰ ਬੈਨ ਕਾਲਰ ਵਾਲੀ ਤੁਸੀਂ ਕੁੜਤੀ ਬਣਾਉਣੀ ਹੈ, ਉਹਦੀ ਕਾਟ ਵੀ ਇਸੇ ਤਰੀਕੇ ਨਾਲ ਪੈਂਦੀ ਹੈਗੀ, ਵੀ ਥੋੜ੍ਹਾ ਬਹੁਤਾ ਫਰਕ ਹੁੰਦਾ ਗਾ, ਪਰ ਉਹ ਇਹ ਜਿਹੜੀਆਂ ਜਿੰਨੇ ਆਪਾਂ ਤੀਰਾ ਵੱਡਾ ਰੱਖਦੇ ਹਾਂ ਤੇ ਮੋਢੇ ਦੀ ਕਾਟ ਆਪਣੀ ਅੰਦਰ ਨੂੰ ਪਊਗੀ। ਜੇਕਰ ਵੀ ਨਾਰਮਲ ਗਲਾ ਬਣਾ ਰਹੇ ਆਂਗੇ, ਵੀ ਗੋਲ ਹੈ ਜਾਂ ਵੀ ਸ਼ੇਪ ਹੈ, ਉਹਨਾਂ ਦਾ ਕੋਈ ਚੱਕਰ ਨਹੀਂ ਜੀ। ਇਹ ਬੋਟ ਨੈਕ ਦੇ ਵਿੱਚ ਤਾਂ ਇਹ ਅੰਦਰ ਨੂੰ ਕਾਟ ਪੈਂਦੀ ਹੀ ਪੈਂਦੀ ਹੈ, ਨਹੀਂ ਤੁਹਾਡੇ ਅੱਗੇ ਬਾਂਹ ਦੇ ਵੀ ਮੂਹਰੇ ਫਰੰਟ ਤੇ ਬੁਲਬੁਲੇ ਜਿਹੇ ਬਣੀ ਜਾਂਦੇ ਨੇ। ਇਸ ਲਈ ਇਸ ਲਈ ਜਦੋਂ ਵੀ ਆਪਾਂ ਬੋਟ ਨੈਕ ਬਣਾਉਣਾ ਗਾ ਤਾਂ ਇਹ ਕਾਟ ਦਾ ਖਾਸ ਧਿਆਨ ਰੱਖਣਾ। ਜੇਕਰ ਤੁਸੀਂ ਤੀਰਾ ਵੀ ਵੱਡਾ ਨਹੀਂ ਰੱਖਿਆ, ਬੋਟ ਨੈਕ ਬਣਾਉਣ ਲੱਗੇ, ਤਾਂ ਤੁਹਾਡੀ ਇਹ ਜਿਹੜੀ ਕੁੜਤੀ ਹੈ ਇਹ ਮੋਢੇ ਕੋਲੋਂ ਖਿੱਚ ਮਾਰੀ ਜਾਊਗੀ ਉੱਪਰੋਂ ਆਪਣੀ ਤੀਰੇ ਕੋਲੋਂ। ਇਸ ਲਈ ਜੀ ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ, ਜੇਕਰ ਆਪਣਾ ਡਿਜ਼ਾਈਨ ਵਾਲਾ ਜਾਂ ਬੈਨ ਕਾਲਰ ਵਾਲਾ ਗਲਾ ਬਣਾ ਰਹੇ ਆਂਗੇ ਤਾਂ ਉਹ ਸਾਰਾ ਤੀਰੇ ਤੇ ਆਪਣੇ ਤੇ ਹੁੰਦਾ ਗਾ ਵੀ ਜੇਕਰ ਆਪਾਂ ਨੇ ਤੀਰਾ ਤਾਂ ਬੈਨ ਕਾਲਰ ਵਾਲਾ ਗਲਾ ਬਣਾ ਰਹੇ ਹਾਂ, ਉਹਦਾ ਤੀਰਾ 11 ਇੰਚ ਰੱਖ ਲਿਆ ਤਾਂ ਉਹ ਤੁਹਾਡੇ ਜਮੀ ਸਹੀ ਨਹੀਂ ਬੈਠੂਗਾ ਜੀ। ਧੰਨਵਾਦ ਜੀ।